ਹਾਂ ਪ੍ਰਦੀਪ, ਕਿੰਨੇ ਦਿਨ ਹੋ ਗਏ ਉਹ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਵੀਰੇ।
15 ਦਿਨ ਹੋ ਗਏ?
ਹਾਂ।
ਤੇ ਜਦੋਂ ਸੂਈ ਹੈ, ਫਿਰ ਇਹਦੇ ਨਾਲ ਕੀ ਵਾਪਰਿਆ ਭਲਾ?
ਇਹ ਤਾਂ ਸਾਨੂੰ ਪਤਾ ਹੀ ਨਹੀਂ ਹੈ ਕਿ ਬਚੂਗੀ ਕਿ ਨਾ।
ਅੱਛਾ, ਡਿੱਗ ਪਈ ਸੀ ਨਾ ਪੂਰੀ?
ਹਾਂ, ਕੱਲੇ ਸਾਹ ਸਾਹ ਚੱਲਦੀ ਸੀ।
ਸਾਹ ਸਾਹ ਚੱਲਦੀ ਸੀ। ਆਹ ਥਣ ਨੇ ਕਰਿਆ ਸਾਰਾ ਕੁਛ ਨਾ?
ਇਹ ਨੇ ਕਰਿਆ ਵੀਰੇ।
ਇਹ ਤਾਜੀ ਸੂਈ ਦੇ ਨਾ ਜਿਹੜੀ Mastitis ਹੋ ਗਈ, ਈ ਕੋਲਾਈ ਦੀ ਇਨਫੈਕਸ਼ਨ ਹੋ ਜਾਂਦੀ ਹੈ, ਖੂਨ ਦੇ ਵਿੱਚ ਰਲ ਜਾਂਦੀ ਹੈ ਇਨਫੈਕਸ਼ਨ।
ਹਾਂ, ਖੂਨ ਤਾਂ ਬਹੁਤ ਝੜਦਾ ਸੀ।
ਤੇ ਉਹਦੇ Mastitis ਹੋਣ ਕਰਕੇ, ਇਹ ਖੂਨ 'ਚ ਰਲਣ ਕਰਕੇ ਡਿੱਗ ਪਈ ਗਊ, ਜ਼ਹਿਰਬਾਦ ਫੈਲ ਗਿਆ।
ਹਾਂ।
ਤੁਹਾਨੂੰ ਐਂ ਲੱਗਦਾ ਸੀ ਵੀ ਇਹ ਤਾਂ ਨਹੀਂ ਬਚਦੀ ਹੈ ਨਾ?
ਨਾ, ਮੈਨੂੰ ਹੈ ਨਹੀਂ ਸੀ ਆਸ।
ਫਿਰ ਇਹਦੇ ਗਲੂਕੋਜ਼ ਵਗੈਰਾ ਲਾਇਆ 4-5 ਦਿਨ, ਟੀਕੇ ਟੂਕੇ ਲਾਏ, ਫਿਰ ਜਾ ਕੇ ਕਿਤੇ ਖੜੀ ਹੋਈ, ਫਿਰ ਚੱਲਦੀ ਤੇ ਹੁਣ ਦੁੱਧ ਕਿੰਨਾ ਦੇ ਰਹੀ ਹੈ?
ਫੇਰ ਖੜੀ ਹੋਈ ਹੈ ਵੀਰੇ। ਦੁੱਧ ਦੇ ਰਹੀ 8 ਕਿਲੋ ਵੀਰੇ।
8 ਕਿਲੋ ਦੇ ਰਹੀ ਹੈ?
ਹਾਂ।
ਪਹਿਲਾਂ ਤਾਂ ਜਿਵੇਂ ਜ਼ੀਰੋ ਸੀ?
ਨਾ, ਜਿਵੇਂ ਜ਼ੀਰੋ ਸੀ।
ਤੇ ਇਹ ਥਣ ਆ ਜਿਹੜਾ, ਇਹ ਸਾਰਾ ਡੈੱਡ ਹੋ ਗਿਆ ਇਨਫੈਕਸ਼ਨ ਹੋ ਕੇ। ਇਹ ਸਾਰਾ ਝੜੂਗਾ ਵਿੱਚੋਂ ਵੀ ਜਿਹੜਾ ਫੰਕਸ਼ਨ ਹੈ।
ਅੱਛਾ।
ਸਾਰਾ ਝੜ ਕੇ ਨਾ ਵਿੱਚੋਂ, ਜਿਵੇਂ ਆਪਣਾ ਪਪੀਤਾ ਹੁੰਦਾ, ਇੰਨਾ ਗੁੱਛਾ, ਸਾਰਾ ਫੰਕਸ਼ਨ ਝੜੂਗਾ, ਡੈੱਡ ਹੋ ਗਿਆ ਨਾ ਇਹ।
ਹਾਂ। ਠੀਕ।
ਠੰਡਾ ਪੈ ਗਿਆ, ਲਾਲ ਹੋ ਗਿਆ। ਇਹ ਜਿਹੜੀ ਹੁਣ ਤੇੜ ਪੈਣ ਲੱਗੀ ਨਾ, ਇਹ ਝੜ ਜੂਗਾ। ਇਹ ਮਤਲਬ ਲੱਗੂਗਾ ਟਾਈਮ ਇਹਨੂੰ ਸਮਾਂ।
ਅੱਛਾ।
ਸਾਰਾ ਡੈੱਡ ਹੋ ਗਿਆ, ਇਹ ਝੜੂਗਾ। ਤਿੰਨ ਥਣ ਤਾਂ ਚੱਲਦੇ ਰਹਿਣਗੇ।
ਤਿੰਨ ਤਾਂ ਚੱਲਦੇ ਨੇ ਵੀਰੇ, ਦੁੱਧ ਵਧੀਆ ਹੁੰਦਾ ਪਾਉਣੀ ਤਿੰਨ।
ਹੈਂ? ਬਾਕੀ ਇਹ ਸਾਰਾ ਫੰਕਸ਼ਨ ਡੈੱਡ ਹੋਊਗਾ।
ਹਾਂ।
ਵੀ Mastitis ਦਾ ਦੇਖ ਕਿਹੋ ਜਿਹਾ ਰੂਪ ਤੀ ਵੀ ਗਊ ਖਤਮ ਹੋ ਗਈ ਜ਼ਹਿਰਬਾਦ ਹੋਣ ਕਰਕੇ।
ਹਾਂ, ਸਾਨੂੰ ਤਾਂ ਇਹਦੀ ਗਾਂ ਹੀ ਖਤਮ ਹੋ ਗਈ।
ਹਾਂ, ਜੇ ਮਾੜਾ ਮੋਟਾ ਕੋਈ ਇਲਾਜ ਵੀ ਢਿੱਲ ਮੱਸ ਰਹਿ ਜੇ, ਪਸ਼ੂ ਮਰ ਵੀ ਜਾਂਦੇ ਨੇ, ਮਰੇ ਵੀ ਨੇ।
ਹਾਂ।
ਇਹ ਤਾਂ ਆਪਾਂ ਨੇ ਡਬਲ ਐਂਟੀਬਾਇਓਟਿਕ ਵਗੈਰਾ ਦੇ ਕੇ ਫਿਰ ਕਿਤੇ ਬਚਾਇਆ ਪਸ਼ੂ ਇਹ। ਉਦੋਂ ਤਾਂ ਬਹੁਤ ਔਖਾ ਸੀ।
ਬਹੁਤ ਜ਼ਿਆਦਾ ਔਖਾ।
ਸਾਹ ਹੀ ਸਾਹ ਚੱਲਦੇ ਤੇ ਇਹਦੇ।
ਹਾਂ।
ਕੋਈ ਆਸ ਨਹੀਂ ਸੀ ਬਚਣ ਦੀ। ਇਹ ਜਿੰਨਾ ਇਨਫੈਕਸ਼ਨ ਜਿਹੜੀ ਇਹ Mastitis ਹੈ, ਇਹ ਖੂਨ ਦੇ ਵਿੱਚ ਰਲ ਜਾਂਦੀ ਹੈ ਨਾ ਜਦੋਂ, ਉਦੋਂ ਫਿਰ ਅਟੈਕ ਆਉਂਦਾ ਹੈ Mastitis ਦਾ, ਫਿਰ ਬਚਦਾ ਨਹੀਂ ਹੁੰਦਾ ਪਸ਼ੂ।
ਹਾਂ। ਸਾਨੂੰ ਤਾਂ ਇਹਦੀ ਗਾਂ ਨੂੰ ਅਟੈਕ ਆਊਗਾ ਜਿਹੜੇ ਹਿਸਾਬ ਨਾਲ।
ਬਹੁਤ ਔਖਾ ਹੋ ਜਾਂਦਾ ਬਹੁਤ। ਹੁਣ ਵੀ ਬਹੁਤ ਨਿਕਲਦਾ ਤੇਰਾ ਕਚਰਾ ਹੋ ਜਾ?
ਬਹੁਤ ਜ਼ਿਆਦਾ ਨਿਕਲਦਾ ਵੀਰੇ, ਕਦੇ ਧਾਰ ਕੱਢਦੇ ਨਾ, ਉਦੋਂ ਵੀ ਦੇਖ ਦੇਖ ਕੇ ਕੱਢਣਾ ਪੈਂਦਾ ਸਾਨੂੰ।
ਬੁਰਾ ਹਾਲ ਹੋ ਜਾਂਦਾ ਨਾ, ਮੁਸ਼ਕ ਮਾਰਦਾ ਹੋਊਗਾ।
ਬਹੁਤ ਜ਼ਿਆਦਾ ਮਾਰਦਾ।
ਇੱਕ ਇਹ ਮੱਖੀਆਂ ਦਾ ਵੀ ਬਚਾਅ ਰੱਖਣਾ ਪਊਗਾ ਇਹਦਾ, ਨਹੀਂ ਫਿਰ ਕੀੜੇ ਪੈ ਜਾਂਦੇ ਨੇ ਇੱਥੇ।
ਠੀਕ ਹੈ ਵੀਰੇ।
ਠੀਕ ਹੈ ਨਾ?
ਠੀਕ।
ਹਲਦੀ ਲਾ ਦਿਆ ਕਰੋ।
ਹਲਦੀ ਲਾ ਦਿਆ ਕਰਾਂ?
ਹਲਦੀ ਲਾ ਦਿਆ ਕਰੋ, ਸਸਤਾ ਪੈ ਜਾਂਦਾ।
ਨਾ, ਕੋਈ ਗੱਲ ਨਹੀਂ ਤਾਂ।
ਇਹ ਵੀ ਦੇਖਣਾ ਆਪਣਾ, ਪਹਿਲੀ ਬਹੁਤ ਪੈਸੇ ਲੱਗ ਗਏ ਇਹਦੇ।
ਹਾਂ।
ਦਿੱਕਤ ਬਹੁਤ ਹੁੰਦੀ ਹੈ, ਲੰਬਾ ਚੱਲੂ ਥੋੜਾ ਜਿਹਾ ਇਹਦਾ ਟ੍ਰੀਟਮੈਂਟ।
ਨਾ, ਕੋਈ ਗੱਲ ਨਹੀਂ ਵੀਰੇ।
ਕਾਰਨ ਕਿ ਇਹ ਸਾਰਾ ਫੰਕਸ਼ਨ ਝੜਨਾ, ਇਹ ਡੈੱਡ ਹੋ ਗਿਆ ਨਾ ਹੇਠਲਾ ਪਾਸਾ, ਉੱਤਲਾ ਪਾਸਾ ਲਾਈਵ ਹੈ।
ਹਾਂ।
ਆਪਦੇ ਆਪ ਮਾਸ ਛੱਡ ਜੂਗਾ। ਸਿਰਫ 2-3 ਮਹੀਨੇ ਲੱਗਣਗੇ ਇਹਨੂੰ ਚੀਜ਼ ਨੂੰ।
ਅੱਛਾ, 2-3 ਮਹੀਨੇ।
ਝੜਨ ਵਾਸਤੇ, ਹੌਲੀ ਹੌਲੀ ਝੜਦਾ ਜਾਊਗਾ।
ਠੀਕ।
ਜਦੋਂ ਲਮਕਣ ਲੱਗ ਗਿਆ, ਫਿਰ ਕੱਟਣਾ ਵੀ ਪੈ ਸਕਦਾ ਬਲੇਡ ਨਾਲ, ਛੇਤੀ ਹੋ ਜਾਊਗਾ। ਚਲੋ, ਬਾਕੀ ਜਿਵੇਂ ਜਿਵੇਂ ਬੀਤੂਗੀ ਦੇਖਾਂਗੇ ਇਹਦੇ ਨਾਲ।
ਹਾਂ, ਇਹ ਤਾਂ ਹੈ।
ਹੈ ਨਾ?